ਜੋ ਜਿਸਰ ਕੋਈ ਤੁਸੀਂ ਜਾਣਦੇ ਹੋ ਕਿ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਬਦਮਾਸ਼ ਅੰਸਰ ਹੈ ਤੇ ਜਿਹੜੇ ਨਸ਼ਾ ਵੇਚਣ ਚ ਲੱਗੇ ਆ ਸਪਲਾਈਰ ਤੇ ਪੈਡਲਰ ਉਹਨਾਂ ਤੇ ਬਹੁਤ ਹੀ ਡਿਸਾਈਸਿਵ ਐਕਸ਼ਨਸ ਕਰ ਰਹੀ ਹੈ ਲਗਾਤਾਰ ਪਿਛਲੇ ਦਿਨੀ ਤੁਸੀਂ ਦੇਖਿਆ ਮੀਰਥਲ ਚ ਇੱਕ ਐਨਕਾਊਂਟਰ ਵੀ ਹੋਇਆ ਸੀ ਜਿਹਦੇ ਚ ਇੱਕ ਜਿਹੜਾ ਬਦਮਾਸ਼ ਲੜਕਾ ਸੀ ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ ਤੇ ਉਹਦੇ ਬਾਅਦ ਹੋਰ ਵੀ ਆਪਾਂ ਪਠਾਨਕੋਟ ਚ ਇੱਕ ਦੋ ਆਪਰੇਸ਼ਨ ਕੀਤੇ ਜਿੱਤੇ ਆਪਾਂ ਬਹੁਤ ਹੀ ਸਖਤ ਕਾਰਵਾਈ ਜਿਹੜੀ ਕਰ ਰਿਹਾ ਹੈ ਪੰਜਾਬ ਪੁਲਿਸ ਕਿਤੇ ਵੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਕਰ ਰਹੀ ਜਿੱਥੇ ਐਸ ਪਰ ਲਾ ਸਾਨੂੰ ਜੋ ਚੀਜ਼ ਕਰਨ ਦੀ ਲੋੜ ਆ ਤੇ ਆਪਾਂ ਕਰਾਂਗੇ ਵੀ ਨਹੀਂ ਲੇਟੈਸਟ ਜੀ ਜਿਹੜਾ ਆਪਣਾ ਮੁਕਦਮਾ ਆਪਾਂ ਦਰਜ ਕੀਤਾ ਹੈ ਐਫ ਆਈ ਆ ਨੰਬਰ 20 176 25 ਨੂੰ ਜਿਹੜਾ ਇਹ ਮੁਕਦਮਾ ਦਰਜ ਹੋਇਆ ਜੀ ਅੰਡਰ ਸੈਕਸ਼ਨ 21 27 ਏ 61 85 ਐਨ ਡੀ ਪੀ ਐ ਐਕਟ ਇਸ ਮੁਕਦਮੇ ਚ ਇਸ ਤਰ੍ਹਾਂ ਕਿ ਇੱਕ ਜਿਹੜਾ ਬੜਾ ਹੀ ਮਸ਼ਹੂਰ ਸਾਡੇ ਇਥੇ ਪੈਟਰੋਲ ਸੀ ਲੜਕਾ ਰਾਹੁਲ ਅੰਡਾ ਉਹਦੇ ਉੱਪਰ ਆਪਾਂ ਕਾਫੀ ਦਿਨ ਤੋਂ ਕੰਮ ਕਰ ਰਹੇ ਸੀ ਜਿਸ ਤਰ੍ਹਾਂ ਕੀ ਤੁਹਾਨੂੰ ਮੈਂ ਦੱਸਿਆ ਜਿਹੜੇ ਬੰਦੇ ਇਹ ਨਸ਼ੇ ਵੇਚਣ ਵਾਲੇ ਕੰਮਾਂ 'ਚ ਲੱਗੇ ਆ ਉਹਨਾਂ ਦੀ ਸਾਰੀ ਡਿਟੇਲਸ ਆਪਣੇ ਕੋਲ ਅਵੇਲੇਬਲ ਹੁੰਦੀ ਆ ਉਹਨਾਂ ਤੇ ਆਪਾਂ ਲਗਾਤਾਰ ਹੀ ਜਿਹੜੇ ਆ ਆਪਰੇਸ਼ਨ ਪਲਾਨ ਕਰਨੇ ਆ ਤੇ ਖਾਸ ਕਰ ਜਿਹੜੇ ਇਹਨਾਂ ਦੇ ਮੇਨ ਬੰਦੇ ਆ ਉਹਨਾਂ ਤੇ ਆਪਣੀ ਬਹੁਤ ਹੀ ਪਿਆਣੀ ਨਿਗ੍ਹਾ ਰਹਿੰਦੀ ਹੈ ਰਾਹੁਲ ਅੰਡਾ ਜਿਹੜਾ ਇਹ ਲੜਕਾ ਹੈ ਪੁੱਤਰ ਸੇਵਾਰਾਮ ਇਹਦੇ ਪਿੱਛੇ ਆਪਾਂ ਕਾਫੀ ਦਿਨ ਤੋਂ ਲੱਗੇ ਸੀ ਪਹਿਲੇ ਵੀ ਸਾਡੇ ਕੋਲ ਇੱਕ ਦੋ ਵਾਰੇ ਮਿਸ ਹੋ ਗਿਆ ਤੇ ਇਸ ਵਾਰ ਜਿਹੜੀ CIA ਦੀ ਟੀਮ ਤੇ ਨਾਲ SHO ਨੰਗਲਪੂਰ ਖੁਦ ਦਵਿੰਦਰ ਕਾਸ਼ਨੀ ਜੀ ਇਸ ਚੀਜ਼ ਦੇ ਉੱਪਰ ਲੱਗੇ ਹੋਏ ਸੀ ਕਾਫੀ ਦਿਨ ਤੋਂ ਤੇ 17 ਤਰੀਕ ਨੂੰ ਫਿਰ ਸਾਡੇ ਜਿਹੜਾ ਵੀਰਥਲ ਨਾਕੇ ਤੇ ਸਾਡੇ ਕਾਬੂ ਆਇਆ ਉਹਦੇ ਬਾਅਦ ਇਹਦੇ ਨਾਲ ਦੋ ਹੋਰ ਦੋਸ਼ੀ ਜਿਹੜੇ ਆਪਾਂ ਉੱਥੇ ਗ੍ਰਿਫਤਾਰ ਕੀਤੇ ਸੀ ਜਿਨ੍ਹਾਂ ਦਾ ਨਾਮ ਹੈ ਜੀ ਅਸ ਅਸ ਅਸਮੀਤ ਸਿੰਘ ਉਰਫ ਬਿੱਲੀ ਜੱਟ ਤੇ ਬਿੱਲੀ ਜੱਟ ਵੀ ਇਹਨਾਂ ਦੇ ਗੈਂਗ ਦਾ ਮੈਂਬਰ ਆ ਇਹ ਵੀ ਬਦਮਾਸ਼ ਟਾਈਪ ਲੜਕਾ ਤੇ ਇਹਦੀ ਵੀ ਸਾਨੂੰ ਕਾਫੀ ਦਿਨ ਤੋਂ ਤਲਾਸ਼ ਸੀ ਇਸ ਤੋਂ ਇਲਾਵਾ ਤੀਸਰਾ ਇੱਕ ਹੈ ਵਿਕਰਾਂਤ ਸਿੰਘ ਪੁੱਤਰ ਬਚਨ ਲਾਲ ਵਾਸੀ ਮੁਹੱਲਾ ਕੱਚੇ ਕੁਆਟਰ ਇਹਦਾ ਰਿਸ਼ਤੇਦਾਰ ਆ ਜੀ ਆਪਣਾ ਰਾਹੁਲ ਲੰਡੇ ਦਾ ਤੇ ਇਹਨੂੰ ਵੀ ਆਪਾਂ ਉਥੋਂ ਗ੍ਰਿਫਤਾਰ ਕੀਤਾ ਸੀ ਤੇ ਇਹਨਾਂ ਤਿੰਨਾਂ ਕੋਲੋਂ ਆਪਾਂ 51.17 ਗ੍ਰਾਮ ਹੈਰਵਨ ਜਿਹੜੀ ਆ ਰਿਕਵਰ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਦੀ ਇੱਕ ਬਲੈਰੋ ਕਾਰ ਨੰਬਰੀ PB07BD8614 ਤੇ 3530 ਰੁਪਏ ਜਿਹੜੀ ਆ ਡਰੱਗ ਮਨੀ ਵੀ ਆਪਾਂ ਇਹਨਾਂ ਤੋਂ ਮੌਕੇ ਤੋਂ ਰਿਕਵਰ ਕੀਤੀ ਸੀ। ਤੋਂ ਉਹਦੇ ਬਾਅਦ ਇਹ ਜਿਹੜੇ ਮਤਲਬ ਐਫ ਆਈ ਆਰ ਜਿਹੜੀ ਅਪਰ ਰਜਿਸਟਰ ਕੀਤੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਕਿਹਾ ਸੀ ਕਿ ਇਹ ਥੋੜਾ ਬਦਮਾਸ਼ ਟਾਈਪ ਦਾ ਲੜਕਾ ਸੀ rahul anda। ਉਹਦੇ ਬਾਅਦ ਐਸ ਐਚ ਓ ਨੰਗਲਪੁਰ ਦਵਿੰਦਰ ਕਾਸ਼ਨੀ ਜੀ ਦੀ ਟੀਮ ਨੇ ਇਹਦੇ ਬਾਅਦ ਜਿਹੜੀ ਇਹਨਾਂ ਤੋਂ ਜਿਹੜੀ ਗਹਿਨ ਪੁਸ਼ਕਿਸ਼ ਕੀਤੀ। ਉਹਦੇ ਬਾਅਦ ਫਰਦਰ ਇਹਦੀ ਜਿਹੜੀ ਆਪਾਂ ਪੁਸ਼ਗਿਸ਼ ਤੇ ਆਪਾਂ ਇਹਦੇ ਕੋਲੋਂ ਰਿਕਵਰੀ ਕੀਤੀ ਹੈ ਜੀ ਇੱਕ ਪਿਸਟਲ ਦੀ ਤੇ ਨਾਲ ਇੱਕ ਜਿੰਦਾ ਰੋਂਗ ਤੇ ਨਾਲ 65000 ਰੁਪਿਆ ਜਿਹੜਾ ਰਿਕਵਰ ਕੀਤਾ ਇਹਦੀ ਫਰਦਰ ਪੁਸ਼ਗਿਸ਼ ਤੇ ਜੋ ਇਹਨੇ ਨਿਸ਼ਾਨਦੇਹੀ ਦਿੱਤੀ ਉਹਦੇ ਤੇ ਤੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਸੀ ਕਿ ਜਿਹੜੇ ਲੜਕੇ ਜਿਹੜੇ ਸਾਡੀ ਹਿਟ ਲਿਸਟ 'ਚ ਅੱਗੇ ਹੈ ਜਿਹੜਾ ਹੈ ਕਿ ਇਹ ਪੈਟਲਿੰਗ ਦਾ ਕੰਮ ਵੀ ਕਰ ਰਿਹਾ ਬਦਮਾਸ਼ ਵੀ ਹੈ ਮਲਟੀਪਲ ਐਫ ਆਈਆਰਸ ਹੈ ਤੇ ਰਾਹੁਲ ਲੰਡੇ ਦਾ ਤੇ ਸਾਡਾ ਜਿਹੜਾ ਸ਼ੱਕ ਸੀ ਪਹਿਲੇ ਕਿ ਇਹਦੇ ਕੋਲ ਵੈਪਨ ਆ ਉਹ ਵੀ ਜਿਹੜੀ ਚੀਜ਼ ਆ ਉਹ ਸਹੀ ਨਿਕਲੀ ਤੇ ਆਪਾਂ ਬੜੀ ਹੀ ਵਧੀਆ ਤਰੀਕੇ ਨਾਲ ਜਿਹੜੇ ਐਸਐਚਓ ਨੇ ਇਸ ਟੀਮ ਨੂੰ ਲੀਡ ਕਰਕੇ ਤੇ ਵੈਪਨ ਰਿਕਵਰ ਕੀਤਾ ਨਾਲ ਸੀਆਈਏ ਦੀ ਟੀਮ ਵੀ ਸੀ ਤੇ ਇਸ ਤਰੀਕੇ ਨਾਲ ਆਪਾਂ ਇੱਥੇ ਇੱਕ ਵੈਪਨ ਜਿੰਦਾ ਰੌਣ ਤੇ ਨਾਲ 65000 ਰੁਪਏ ਫਰਦਰ ਇੱਥੇ ਰਿਕਵਰੀ ਕੀਤੀ ਹੈ ਜੀ ਇਹਨਾਂ ਤੇ ਜਿਹੜੇ ਇਹਨਾਂ ਨੇ ਨਸ਼ਾ ਲਿਆਂਦੇ ਸੋਰਸ ਬਾਰੇ ਦੱਸਿਆ ਉਹਦਾ ਨਾਮ ਮੈਂ ਫਿਲਹਾਲ ਡਿਸਕਲੋਜ਼ ਨਹੀਂ ਕਰੂੰਗਾ ਕਿਉਂਕਿ ਉਹ ਬੰਦਾ ਹਲੇ ਆਪਾਂ ਫੜਿਆ ਨਹੀਂ ਇਹਦੀ ਫਰਦਰ ਨਿਸ਼ਾਨਦੇਹੀ ਤੇ ਅਗਰ ਆਪਾਂ ਦੇਖੀਏ ਤੇ ਤਕਰੀਬਨ 8 ਕ ਬੰਦੇ ਹੋਰ ਆਪਾਂ ਨਾਮਜ਼ਦ ਕੀਤੇ ਆ ਉਹਨਾਂ 'ਚ ਬੋਥ ਸਾਈਡ ਫਾਰਵਰਡ ਐਂਡ ਬੈਕਵਰਡ ਲਿੰਕੇਜ ਹੈ ਬੈਕਵਰਡ ਲਿੰਕੇਜ ਇਹ ਕਿੱਥੋਂ ਨਸ਼ਾ ਤੇ ਅਸਲਾ ਲੈ ਕੇ ਆਏ ਤੇ ਫਰਦਰ ਇਹ ਕਿਨੂੰ ਵੇਚਦੇ ਸੀ ਉਹਨਾਂ ਦੇ ਨਾਮ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ